ਮਰਵਾਇਆ, ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਨੇ ਮਰਵਾਇਆ ਹੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਪੰਜਾਬ ਦੇ ਵਿੱਚ ਤੁਸੀਂ ਹਿੰਦੂ ਸਮਾਜ ਦਾ ਹਾਲਾਤ ਦੇਖੋ। ਆਪਣੇ ਸਮਾਜ ਦੇ ਲਈ ਹੱਕ ਬੁਲੰਦ ਕਰਨ ਦੇ ਲਈ, ਆਪਣੇ ਸਮਾਜ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਖੋ ਕਿੱਦਾਂ ਤੋਹਫਾ ਮਿਲਿਆ। ਸਾਡੇ ਹਿੰਦੂ ਨੇਤਾ ਸ਼ਹੀਦ ਜਿਹੜੇ ਸੁਖਦੇਵ ਥਾਪਰ ਜੀ ਦੇ ਵੰਸ਼ਜ, ਉਹਨਾਂ ਦੇ ਉੱਤੇ ਜਾਨਲੇਵਾ ਕਾਤਲਾਨਾ ਹਮਲਾ ਕੀਤਾ ਚਾਰ ਨਿਹੰਗ ਬਾਣਿਆਂ ਦੇ ਵਿੱਚ। ਅੱਤਵਾਦੀ ਲੋਕ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੇ ਹਿੰਦੂ ਨੇਤਾ ਦੇ ਉੱਤੇ, ਥਾਪਰ ਸਾਹਿਬ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਅਸੀਂ ਪੰਜਾਬ ਸਰਕਾਰ ਤੋਂ, ਪੰਜਾਬ ਦੇ ਡੀਜੀਪੀ ਸਾਹਿਬ ਤੋਂ ਪੁੱਛਣਾ ਚਾਹੁੰਦੇ ਆ, ਕੀ ਗੱਲ ਹਿੰਦੂ ਸਮਾਜ ਇੱਥੋਂ ਪਲਾਇਨ ਕਰ ਜਾਵੇ? ਜੇ ਅਸੀਂ ਆਪਣੇ ਹੱਕ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ ਤੇ ਨਾ ਸਾਡੀ ਪ੍ਰਸ਼ਾਸਨ ਕੋਈ ਸੁਣਦਾ ਆ ਤੇ ਨਾ ਕੋਈ ਸਰਕਾਰਾਂ ਸੁਣਦੀਆਂ, ਜਿਹਦਾ ਨਤੀਜਾ ਤੁਸੀਂ ਦੇਖੋ ਲੁਧਿਆਣੇ ਦੇ ਵਿੱਚ ਹਿੰਦੂ ਨੇਤਾ ਦੇ ਉੱਪਰ ਕਿੱਦਾਂ ਕਾਤਲਾਨਾ ਹਮਲਾ ਕੀਤਾ ਗਿਆ। ਅਸੀਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ ਦੀ ਬਹੁਤ ਵੱਡੀ ਨਲਾਇਕੀ ਕਵਾਂਗੇ। ਜੇਕਰ ਜਲਦ ਤੋਂ ਜਲਦ ਇਹੋ ਜਿਹੇ ਦੋਸ਼ੀਆਂ ਨੂੰ ਨਾ ਫੜਿਆ ਗਿਆ ਤੇ ਲੁਧਿਆਣੇ ਤੋਂ ਇਹ ਜਿਹੜਾ ਸੰਘਰਸ਼ ਦਾ ਆਗਾਜ਼ ਪੂਰੇ ਪੰਜਾਬ ਦੇ ਵਿੱਚ ਕੀਤਾ ਜਾਏਗਾ। ਅਸੀਂ ਹਿੰਦੂ ਸਮਾਜ ਨੂੰ ਜਾਗਰਤ ਕਰਕੇ ਆਪਣੇ ਹੱਕਾਂ ਦੀ ਲੜਾਈ ਲਈ ਆਪਣੇ ਹਿੰਦੂ ਨੇਤਾ ਦੇ ਉੱਤੇ ਹੋਏ ਹਮਲੇ ਦਾ ਬਦਲਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।